ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਲਦੀ ਦੀ ਖੇਤੀ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਜਿਵੇਂ ਕਿ ਆਪਾਂ ਦਸ ਪੰਦਰਾਂ ਸਾਲ ਤੋਂ ਹਲਦੀ ਆਪਾਂ ਆਪਦੇ ਘਰ ਵਾਸਤੇ ਛੋਟੇ ਜਿਹੇ ਪਲਾਟ ਦੇ ਵਿੱਚ ਭਾਈ ਲਾ ਲਈਦੀ ਆ। ਕਿਉਂ ਲਾਈ ਦੀ ਭਾਵੇਂ ਥੋੜ੍ਹੀ ਆ ਗਈ, ਤਾਂ ਇਹਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ ਗਈ। ਉਹ ਤੁਹਾਨੂੰ ਵਿਖਾਈਏ ਵੀ ਇਹਦੇ ਵਿੱਚ ਆਪਾਂ ਦੋ ਖੇਤੀਆਂ ਵੀ ਹੋ ਜਾਂਦੀਆਂ। ਹੁਣ ਜਿਹੜਾ ਇਹਦਾ ਕੰਮ ਆਗਾ ਭਾਈ, ਹਾਈ ਲੈਵਲ ਦੇ ਉੱਤੇ ਵੀ ਲੋਕਾਂ ਨੇ ਝੋਨਾ, ਕਣਕਾਂ, ਰੀਤੀ ਰਿਵਾਜਾਂ ਨੂੰ ਛੱਡ ਕੇ ਇਹਦੇ ਉੱਤੇ, ਹਲਦੀ ਦੇ ਉੱਤੇ ਵੀ ਕਈ ਵੀਰਾਂ ਨੇ ਜੰਗੀ ਪੱਧਰ ਦੇ ਉੱਤੇ ਕੰਮ ਕੀਤਾ ਹੈਗਾ। ਜਿਵੇਂ ਕਿ ਹੁਣ ਆਪਾਂ ਤੁਹਾਨੂੰ ਦਿਖਾਈਏ, ਜਿਵੇਂ ਕਿ ਆਪਣੇ ਪਲਾਟ ਦੇ ਵਿੱਚ ਆਪਾਂ ਹਲਦੀ ਲਾ ਦਿੰਨੇ ਆ, ਇਹਦੀ ਮਾਰਚ ਤੇ ਅਪ੍ਰੈਲ ਦੇ ਵਿੱਚ ਭਾਈ ਪਟਾਈ ਹੋ ਜਾਂਦੀ ਹੈਗੀ। ਅਗਰ ਤੁਹਾਨੂੰ ਮਾਰਚ ਦੇ ਵਿੱਚ ਕਰਨੀ ਆ ਤਾਂ ਇਹ ਮਾਰਚ ਦੇ ਵਿੱਚ ਪਟਾਈ ਹੋ ਜਾਂਦੀ ਆ, ਅਪ੍ਰੈਲ ਦੇ ਵਿੱਚ ਇਹ ਤੁਸੀਂ ਇਹਨੂੰ ਪੱਟ ਸਕਦੇ ਹੋ ਦੋ ਮਹੀਨਿਆਂ ਦੇ ਵਿੱਚ ਵਿੱਚ, ਜਿਵੇਂ ਕਿ ਛੋਟੇ ਲੈਵਲ ਤੇ ਦੀ ਗੱਲ ਹੀ ਆਪਾਂ ਕਰਦੇ ਹਾਂ। ਫੇਰ ਕੀ ਹੈਗਾ, ਅਪ੍ਰੈਲ ਤੋਂ ਬਾਅਦ ਤੁਸੀਂ ਮਈ ਜੂਨ ਦੇ ਮਹੀਨੇ ਨੂੰ ਜਦੋਂ ਮਰਜ਼ੀ ਇਹ ਉੱਗਰਨਾ ਸ਼ੁਰੂ ਹੋ ਜਾਂਦੀ ਆ, ਤਾਂ ਫਿਰ ਉਹਦੇ ਵਿੱਚੋਂ ਛਾਂਟ ਕੇ ਤੁਸੀਂ ਜਿੰਨੀ ਆਪਦੀ ਹਲਦੀ ਆ ਉਹਨੂੰ ਵਾਲ ਕੇ ਤੁਸੀਂ ਛਾਵੇਂ ਸੁਕਾ ਲਓ। ਤਾਂ ਤੁਸੀਂ ਉਦੋਂ ਬਾਅਦ ਜਿਹੜੀ ਇਹਦੀ ਫੁੱਟੀ ਹੁੰਦੀ ਹੈਗੀ, ਉਹ ਫੁੱਟ ਕੇ ਇਹ ਇਸ ਤਰ੍ਹਾਂ ਦੀ ਹੋ ਜਾਂਦੀ ਆ। ਵੇਖੋ, ਇਹਦੀਆਂ ਜਿਹੜੀਆਂ ਅੱਖਾਂ ਹੈਗੀਆਂ ਐ ਨਿਕਲਣ ਲੱਗ ਜਾਂਦੀਆਂ ਅੱਖਾਂ ਹਲਦੀ ਦੀਆਂ ਅੱਖਾਂ ਨਿਕਲ ਆਉਂਦੀਆਂ। ਜਿਵੇਂ ਤੁਹਾਡੀ ਆਹ ਹਲਦੀ ਆ ਗਈ ਆਪਣੇ ਕੋਲੇ, ਇਹ ਹਲਦੀ ਨੂੰ ਆਪਾਂ ਵਾਲ ਕੇ, ਆਪਾਂ ਇਹਨੂੰ ਵਾਲ ਕੇ ਛਾਵੇਂ ਸੁਕਾ ਕੇ ਤਾਂ ਇਹਨੂੰ ਆਪਾਂ ਤਿਆਰ ਕਰ ਲੈਂਦੇ ਆ। ਜਿਵੇਂ ਕਿ ਆਹ ਇਹਦਾ ਨੱਕ ਫੁੱਟਿਆ ਵਾ, ਤਾਂ ਫਿਰ ਇਹ ਆਪਣੀ ਐਂ ਉੱਗਰਨਾ ਸ਼ੁਰੂ ਹੋ ਜਾਂਦੀ ਆ, ਉੱਗਰਨੀ ਸ਼ੁਰੂ ਹੋ ਜਾਂਦੀ ਆ। ਫਿਰ ਇਹਨੂੰ ਕੀ ਕਰਨਾ ਵੀ ਆਪਾਂ ਵੱਟਾਂ ਬਣਾ ਕੇ ਆਪਾਂ ਇਹਨੂੰ ਵੱਟਾਂ ਦੇ ਉੱਤੇ ਲਾ ਦੇਣੀ ਆ। ਜਦੋਂ ਆਪਾਂ ਇਹਨੂੰ ਵੱਟਾਂ ਦੇ ਉੱਤੇ ਲਾਤੀ ਕਿ ਵੱਟ ਆਪਣੀ ਕਮ ਸੇ ਕਮ ਵੀ ਫੁੱਟ ਡੇਢ ਫੁੱਟ ਦੀ ਮੋਟੀ ਹੋਣੀ ਚਾਹੀਦੀ ਆ। ਵੀ ਆਪਾਂ ਜਿਹੜੀ ਵੱਟ ਪਾਉਣੀ ਆਗੀ ਪੂਰੀ ਮੋਟੀ ਜਿੰਦਰੇ ਦੀ ਵੱਟ ਹੋਵੇ, ਤੇ ਵੱਟ ਦੇ ਤੁਸੀਂ ਦੋਨੇ ਪਾਸੇ ਹਲਦੀ ਲਾ ਦਿਓ। ਫੇਰ ਜਦੋਂ ਆਪਾਂ ਹਲਦੀ ਲਾ ਦਿੰਨੇ ਆ, ਆਪਾਂ ਵਿੱਚ ਦੀ ਤੁਹਾਨੂੰ ਇੱਕ ਹੋਰ ਦੱਸਦੇ ਆ, ਆਪਾਂ ਰੇਹ ਸਪਰੇਅ ਦੇ ਤੇ ਕੋਈ ਨਹੀਂ ਕਰਦੇ, ਉਹਦੇ ਵਿੱਚ ਗਾਹਾਂ ਜਾ ਕੇ ਆਲੂਆਂ ਦੀ ਖੇਤੀ ਵੀ ਇਹਦੇ ਵਿੱਚ ਹੋ ਜਾਂਦੀ ਆ। ਜਿਵੇਂ ਕਿ ਤਜਰਬੇ ਤੌਰ ਦੇ ਉੱਤੇ ਮੈਂ ਆਲੂਆਂ ਦੀ ਖੇਤੀ ਕਰੀ ਆ, ਇਹਦੇ ਮੈਂ ਕੋਈ ਰੇਹ ਸਪਰੇਅ ਨਹੀਂ ਪਾਈ। ਆਹ ਵੇਖੋ ਵੀ ਕਿੱਡੇ ਕਿੱਡੇ ਆਲੂ ਇਹਦੇ 'ਚ ਹੋਏ ਨੇ। ਇਹਦੇ ਤੇ ਕੋਈ ਰੇਹ ਸਪਰੇਅ ਨਹੀਂ, ਵਿੱਚ ਛੋਟੇ ਵੀ ਹੈਗੇ ਨੇ ਤੇ ਵਿੱਚ ਛੋਟੇ ਵੀ ਹੈਗੇ ਤੇ ਵਿੱਚ ਇਹਦੇ 'ਚ ਵੱਡੇ ਵੀ ਹੋ ਗਏ। ਇਹ ਮੈਂ ਕੀ ਕਰਿਆਗਾ, ਜਿਹੜਾ ਵਿਚਾਲੜਾ ਓੜਾ ਛੱਡਿਆ ਵਾ ਸੀ, ਦੋਨੇ ਪਾਸੇ ਹਲਦੀ ਲਾਈ ਸੀ, ਤੇ ਮੈਂ ਵਿਚਾਲੇ ਕੀ ਕਰਿਆ ਵੀ ਆਲੂ ਲਾਤੇ।
ਹੁਣ ਭਾਈ ਇਹ ਦੋ ਟੋਕਰੇ ਕਮ ਸੇ ਕਮ ਆਲੂਆਂ ਦੇ ਨਿਕਲ ਆਏ। ਆਪਾਂ ਆਲੂ ਆਲੂਆਂ ਦੀ ਵੀ ਪਟਾਈ ਹੋ ਗਈ ਇਹਦੇ 'ਚ ਤੇ ਹਲਦੀ ਦੀ ਵੀ ਮਾਰਚ ਤੋਂ ਬਾਅਦ ਪਟਾਈ ਹੋ ਜਾਂਦੀ ਆ। ਆਪਾਂ ਹੁਣ ਇਹਨੂੰ ਪੱਟ ਲਿਆਗਾ। ਫਿਰ ਕੀ ਕਰਨਾ, ਜਿਵੇਂ ਪੱਟ ਕੇ ਇਹਨੂੰ ਸਮਾਰ ਕੇ ਇਹਦੇ ਉੱਤੇ ਪੈਪ ਮਾਰ ਕੇ ਇਹਨੂੰ ਵਧੀਆ ਧੋ ਲਓ। ਧੋਣ ਤੋਂ ਬਾਅਦ ਕੀ ਕਰਨਾ ਹੈਗਾ, ਆਪਣੇ ਕੋਲੇ ਕੜਾਹੀ ਦੇ ਵਿੱਚ ਇਹਨੂੰ ਆਪਾਂ ਕੀ ਕਰਨਾ, ਉਬਾਲਾ ਦੇ ਲੈਣਾ। ਜਦੋਂ ਉਬਾਲਾ ਦੇ ਲੈਣਾ, ਇਹ ਪੋਲੀ ਹੋ ਜਾਣੀ ਹੈਗੀ, ਤਾਂ ਫਿਰ ਇਹ ਕੀ ਕਰੂਗੀ, ਆਹ ਰੂਪ ਧਾਰ ਲੂਗੀ ਆਹ ਸੁੱਕ ਕੇ। ਔਰ ਜਦੋਂ ਸੁੱਕ ਕੇ ਇਹ ਰੂਪ ਧਾਰ ਲੂਗੀ, ਰੰਗ ਇਹਦਾ ਬਹੁਤ ਸਫੀਸ਼ੈਂਟ ਰੰਗ ਨਿਕਲੂਗਾ ਇਹਦੇ ਵਿੱਚੋਂ, ਐਨ ਪੂਰਾ ਖੱਟਾ। ਆਹ ਵੇਖੋ ਰੰਗ, ਇਸ ਤਰ੍ਹਾਂ ਦਾ ਰੰਗ ਨਿਕਲੂਗਾ। ਅਗਰ ਆਪਾਂ ਬਾਜ਼ਾਰ ਦੇ ਵਿੱਚੋਂ ਹਲਦੀ ਲੈ ਆਉਨੇ ਆ ਤਾਂ ਉਹਦੇ ਵਿੱਚ ਭਾਈ ਰੰਗ ਕੈਮੀਕਲ ਪਾਇਆ ਹੁੰਦਾ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ ਹੁੰਦਾ। ਫਿਰ ਇਹਨੂੰ ਜਦੋਂ ਆਪਾਂ ਪਿਹਾ ਲਿਆਂਦੀ ਤਾਂ ਇਹਦਾ ਆਹ ਰੂਪ ਬਣ ਜੂਗਾ, ਆਹ ਵਾਲਾ ਰੂਪ ਬਣ ਜੂ ਇਹਦਾ ਹਲਦੀ ਦਾ। ਅਗਰ ਤੁਸੀਂ ਹਲਦੀ ਘਰੇ ਲਾਈ ਵੀ ਆ, ਘਰੇ ਹਲਦੀ ਲਾਈ ਵੀ ਆ, ਸਿਆਲੋ ਸਿਆਲ ਤੁਸੀਂ ਕੀ ਕਰਨਾ ਹੈਗਾ, ਜਿਵੇਂ ਆਪਣੇ ਕੋਲੇ ਪੋਹ ਮਾਘ ਦੇ ਦੋ ਮਹੀਨੇ ਆ ਗਏ, ਦੋ ਮਹੀਨੇ ਆ ਗਏ, ਉਦੋਂ ਕੀ ਕਰਨਾ ਆਪਾਂ ਇੱਕ ਐਡੀ ਹਲਦੀ ਦੀ ਗੰਢੀ ਉੱਥੋਂ ਪੱਟ ਲਿਆਂਦੀ ਆ ਤੇ ਪੱਟ ਕੇ ਇਹਨੂੰ ਕੀ ਕਰਨਾ ਹੈਗਾ, ਸ਼ਾਮ ਦੇ ਟਾਈਮ ਆਪਾਂ ਜਦੋਂ ਰਾਤ ਨੂੰ ਇੱਕ ਗਲਾਸ ਦੁੱਧ ਪੀਂਦੇ ਆ ਤੇ ਇਹਨੂੰ ਐਂ ਕਰਕੇ ਕੱਦੂਕਸ ਕਰ ਲਓ। ਜਦੋਂ ਐਂ ਕਰਕੇ ਕੱਦੂਕਸ ਕਰ ਲਓਗੇ ਤੇ ਇਸ ਤਰ੍ਹਾਂ ਦੀ ਇਹ ਪੋਜੀਸ਼ਨ ਦੀ ਇਹ ਹੋ ਜੂਗੀ। ਇਹਨੂੰ ਕੀ ਕਰਨਾ ਹੈਗਾ, ਆਪਾਂ ਦੁੱਧ ਦੇ ਵਿੱਚ ਜਿੰਨਾ ਕੁ ਆਪਾਂ ਦੁੱਧ ਪੀਂਦੇ ਆ, ਇੱਕ ਗਲਾਸ, ਦੋ ਗਲਾਸ, ਜਿਹੜਾ ਵੀ ਘਰ ਦਾ ਪਰਿਵਾਰ ਪੀ ਸਕਦਾ ਹੈਗਾ, ਇਹਨੂੰ ਆਪਾਂ ਭਾਈ ਦੁੱਧ 'ਚ ਉਬਾਲ ਲਓ। ਦੁੱਧ 'ਚ ਉਬਾਲ ਕੇ ਇਹਨੂੰ ਪੀ ਲਓ। ਅਗਰ ਇਹ ਇਹਦੇ ਲੱਛੇ ਖਾਧੇ ਜਾਂਦੇ ਆ ਤਾਂ ਜਿਵੇਂ ਹੁਣ ਖਾ ਸਕਦੇ ਹੋ, ਨਹੀਂ ਕੀ ਕਰਨਾਗਾ, ਤੁਸੀਂ ਇਹਨੂੰ ਪੁਣ ਲਓ, ਹਲਦੀ ਵਾਲਾ ਤੁਹਾਡੇ ਕੋਲ ਦੁੱਧ ਹੋ ਜਾਊਗਾ। ਆਪਣੇ ਜਿਹੜੇ ਪਸ਼ੂਆਂ ਦਾ ਦਾਣਾ ਹੁੰਦਾ ਉਹਦੇ ਵਿੱਚ ਇਹਨੂੰ ਵੇਸਟੇਜ ਵਾਲੇ ਪਾ ਦਿਓ। ਮੈਂ ਤਾਂ ਭਾਈ ਇਸ ਟਾਈਮ ਬਾਹਠ ਸਾਲ ਦੀ ਮੇਰੀ ਉਮਰ ਜਾ ਰਹੀ ਆ, ਸਿਆਲੋ ਸਿਆਲ ਮੈਂ ਤਾਂ ਜਦੋਂ ਮੇਰਾ ਟਾਈਮ ਲੱਗਦਾ, ਮੇਰਾ ਜੀ ਕਰੇ, ਮੈਂ ਤਾਂ ਉਹ ਸਾਹਮਣੇ ਪਲਾਟ ਚੋਂ ਗੰਢੀ ਪੱਟ ਲਿਆਉਣਾ ਤੇ ਸਰਦੀ ਦੇ ਵਿੱਚ ਇਹਨੂੰ ਆਪਦੇ ਦੁੱਧ ਦੇ ਵਿੱਚ ਉਬਾਲਾ ਦੇ ਕੇ ਤੇ ਆਪਦਾ ਪੀ ਲਈਦੀ ਆ। ਅਗਰ ਜਿਸ ਭਰਾ ਵੀਰ ਨੂੰ ਸ਼ੂਗਰ ਹੈਗੀ ਆ, ਉਹਦੇ ਵਿੱਚ ਇਹ ਮਿੱਠਾ ਨਾ ਪਾਵੇ, ਜਿਹੜਾ ਨਾਰਮਲ ਬੰਦਾ ਹੈਗਾ ਤੇ ਥੋੜਾ ਮਿੱਠਾ ਪਾ ਲੇ। ਇੰਨਾ ਟੇਸਟੀ ਦੁੱਧ ਬਣਦਾ ਕਿ ਤੁਸੀਂ ਕਹੋਗੇ ਵੀ ਰੋਜ਼ ਆਪਾਂ ਇਹਨੂੰ ਦੁੱਧ ਨੂੰ ਪੀਏ। ਤੁਹਾਡੀ ਢੂਹੀ ਦਰਦ ਕਰਦੀ ਆ, ਗੋਡੇ ਦਰਦ ਕਰਦੇ ਆ, ਤੁਹਾਡੇ ਸਿਰ ਦਰਦ ਕਰਦਾ ਹੈ, ਨਿਗਾਹ ਘੱਟ ਆ, ਤੁਸੀਂ ਦੋ ਮਹੀਨੇ ਘਰ ਦੀ ਹਲਦੀ ਪੀ ਲਓ ਲਗਾਤਾਰ, ਬਿਲਕੁਲ ਬੰਦਾ ਤੰਦਰੁਸਤ ਦੀ ਓਕੇ ਦੀ ਰਿਪੋਰਟ ਹੋਊਗੀ ਭਾਈ ਪਿਓਰ ਹਲਦੀ ਦੀ। ਤਾਂ ਜਿਵੇਂ ਕਿ ਆਪਾਂ ਅੰਬ ਹਲਦੀ ਪੰਸਾਰੀਆਂ ਦੇ ਲਿਆਉਂਦੇ ਆ, ਉਹ ਸੁੱਕੀ ਅੰਬ ਹਲਦੀ ਆਪਾਂ ਲਿਆ ਕੇ ਉਹ ਖਾਂਦੇ ਆ, ਢੂਈ ਦਰਦ ਤੋਂ, ਸਿਰ ਦੇ ਦਰਦ ਤੋਂ, ਜਾਂ ਕੋਈ ਜੋੜ ਦਾ, ਜਾਂ ਕੋਈ ਤੁਹਾਡੇ ਸੱਟ ਲੱਗੀ ਵੀ ਆ। ਇਹ ਤਾਂ ਭਾਈ ਅੰਬ ਹਲਦੀ ਨਾਲੋਂ ਵੀ ਖਜ਼ਾਨਾ ਤੁਹਾਡਾ ਕੁਦਰਤੀ ਆ। ਇਹਦੇ ਵਿੱਚ ਖਾਸ ਕਰਕੇ ਮੈਂ ਇਹ ਕਹੂੰਗਾ ਵੀ ਕੱਲੀ ਰੂੜੀ ਦੀ ਰੇਹ ਪਾਉਣੀ ਆ, ਦੂਜੀ ਕੋਈ ਰੇਹ ਨਹੀਂ ਪਾਉਣੀ। ਅਗਰ ਨਾ ਇਹਨੂੰ ਕੋਈ ਸੁੰਡੀ ਲੱਗੇ, ਨਾ ਇਹ ਤੇ ਸਪਰੇਅ ਕਰਨ ਦੀ ਲੋੜ ਆ, ਕੁਛ ਨਾ ਤੁਸੀਂ ਪਾਓ। ਤਾਂ ਇਹਨੂੰ ਤੁਸੀਂ ਜ਼ਰੂਰ ਆਪਦੇ ਘਰੇ ਆਪਦੇ ਲੋੜ ਮੁਤਾਬਕ ਤੁਹਾਡੇ ਘਰ ਥਾਂ ਹੈਗਾ ਤਾਂ ਤੁਸੀਂ ਜ਼ਰੂਰ ਲਾਓ। ਹੁਣ ਆ ਜਾਈਏ ਆਪਾਂ ਜੰਗੀ ਪੱਧਰ ਦੇ ਉੱਤੇ। ਕਈ ਵੀਰ ਭਰਾਵਾਂ ਨੇ ਤਾਂ ਹੁਣ ਦੋ ਦੋ ਚਾਰ ਚਾਰ ਕਿੱਲੇ ਹਲਦੀ ਦੇ ਲਾਏ ਆ। ਇੱਕ ਵੀਰ ਦੀ ਮੈਂ ਵੀਡੀਓ ਵੇਖੀ, ਉਹ ਕਹਿੰਦਾ ਵੀ ਮੈਂ ਪਹਿਲੇ ਸਾਲ ਇੱਕ ਕਿੱਲਾ ਲਾ ਲਿਆ। ਅਗਰ ਮੈਨੂੰ ਹਲਦੀ ਗੁਰਦੁਆਰੇ ਹੋ ਕੇ ਦੇ ਕੇ, ਪਿੰਡਾਂ ਦੇ ਵਿੱਚ ਖੜ੍ਹ ਕੇ, ਮੋਟਰਸਾਈਕਲਾਂ ਤੇ ਜਾ ਕੇ, ਗੱਡੀਆਂ ਤੇ ਜਾ ਕੇ, ਮਤਲਬ ਟਰੈਕਟਰਾਂ ਵਗੈਰਾ ਤੇ ਮੈਨੂੰ ਵੇਚਣੀ ਪਈ। ਇੱਕ ਸਾਲ ਤਾਂ ਮੈਂ ਇਹਨੂੰ ਦਿੱਕਤ ਆਈ, ਅਗਰ ਦੂਜੇ ਸਾਲ ਨੂੰ ਮੈਨੂੰ ਕੋਈ ਦਿੱਕਤ ਨਹੀਂ ਆਈ। ਮੈਂ ਕੀ ਕੀਤਾ ਵੀ ਇਹਦਾ ਹਲਦੀ ਦਾ ਪ੍ਰੋਸੀਜਰ ਸਟੀਮ ਮਾਰ ਕੇ ਸਾਫ਼ ਕਰਕੇ ਉਬਾਲਣ ਨਾਲੋਂ ਵੀ ਉਹਨੇ ਘਰੇ ਲਾ ਲਿਆ ਪ੍ਰੋਜੈਕਟ, ਔਰ ਹਲਦੀ ਪੀਣ ਵਾਲੀਆਂ ਮਸ਼ੀਨਾਂ ਵੀ ਆਪਦੀਆਂ ਘਰੇ ਲਾ ਲਈਆਂ। ਉਹਦਾ ਅੱਜ ਭਾਈ ਪ੍ਰੋਡਕਟ ਇੰਨਾ ਵਿਕ ਰਿਹਾ ਹੈਗਾ ਔਰ ਦੇਸੀ ਤੌਰ ਤੇ, ਔਰ ਵੀਰ ਇਮਾਨਦਾਰੀ ਦੇ ਨਾਲ ਕੰਮ ਕਰਦਾ, ਮੈਂ ਨਾਂ ਭੁੱਲ ਗਿਆ, ਨਹੀਂ ਤੁਹਾਨੂੰ ਦੱਸ ਦਿੰਦਾ ਐਡਰੈਸ। ਉਹਦੀ ਹਲਦੀ ਉਹ ਤੋਂ ਪੂਰੀ ਨਹੀਂ ਆਉਂਦੀ। ਅੱਜ ਉਹ ਇੱਕ ਕਿੱਲਾ ਲਾਉਂਦਾ ਲਾਉਂਦਾ ਪੰਜ ਛੇ ਕਿੱਲਿਆਂ ਦੇ ਉੱਤੇ ਜਾ ਵੜਿਆ। ਇੱਕ ਐਤਕੀ ਮੈਂ ਵੀਡੀਓ ਹੋਰ ਵੇਖੀ ਆ, ਇੱਕ ਵੀਰ ਨੇ ਐਤਕੀ ਹੋਰ ਨਵਾਂ ਕੰਮ ਸ਼ੁਰੂ ਕੀਤਾ, ਉਹਨੇ ਤਿੰਨ ਤਿੰਨ ਕਿੱਲਿਆਂ ਤੋਂ ਸ਼ੁਰੂ ਕੀਤਾ ਹੈਗਾ। ਉਹ ਕਹਿੰਦਾ ਮੈਂ ਤਿੰਨ ਕਿੱਲੇ ਲਾਏ ਨੇਗੇ ਪਹਿਲੀ ਵਾਰ। ਤਾਂ ਇਹਦੇ ਵਿੱਚ ਜਿਵੇਂ ਤੁਸੀਂ ਖੇਤ ਦੇ ਵਿੱਚ ਇੱਕ ਲਾਉਣੀ ਆ, ਇਹਦੇ ਨਾਲ ਰਵੇਤੀ ਸਮੇਂ ਮੁਤਾਬਕ ਤੁਸੀਂ ਫਸਲਾਂ ਹੋਰ ਵੀ ਕਰ ਸਕਦੇ ਹੋ। ਇਹਦੇ ਵਿੱਚ ਜਿਵੇਂ ਛੋਲੂਆ ਲਾਉਣਾ, ਆਲੂ ਲਾਉਣੇ, ਪਾਲਕ ਲਾਉਣਾ, ਮੇਥੇ ਲਾਉਣੇ, ਇਹ ਤੁਹਾਨੂੰ ਤੁਸੀਂ ਭਾਈ ਆਪਦੇ ਘਰ ਲੋੜ ਮੁਤਾਬਕ ਦੀਆਂ ਚੀਜ਼ਾਂ, ਧਨੀਆ ਲਾਉਣਾ, ਇਹਦੇ ਵਿੱਚ ਤੁਸੀਂ ਲਾ ਸਕਦੇ ਹੋ। ਉਹਦਾ ਕੀ ਹੈਗਾ, ਤੁਹਾਨੂੰ ਫਾਂਟਾ ਖੁੱਲ੍ਹਾ ਬਣਾਉਣਾ ਪਊਗਾ। ਜਦੋਂ ਆਪਾਂ ਫਾਂਟਾ ਖੁੱਲ੍ਹਾ ਬਣਾ ਲੈਂਦੇ ਹਾਂ, ਆਪਾਂ ਨੂੰ ਜਿਹੜੀ ਜਗ੍ਹਾ ਹੁੰਦੀ ਆ ਵੇਸਟੇਜ, ਉੱਥੇ ਬੰਦਾ ਇਹਦੇ ਵਿੱਚ ਇਹ ਚੀਜ਼ਾਂ ਲਾ ਲੈਂਦਾ। ਜਿਵੇਂ ਕਿ ਜਲੰਧਰ ਦਾ ਏਰੀਆ, ਅੰਮ੍ਰਿਤਸਰ ਦਾ ਏਰੀਆ, ਉਹਨਾਂ ਕੋਲੇ ਜ਼ਮੀਨਾਂ, ਵੀਰਾਂ ਕੋਲੇ ਕੰਡਸਟਰ ਜ਼ਮੀਨਾਂ ਹੈ, ਥੋੜ੍ਹੀਆਂ ਜ਼ਮੀਨਾਂ ਹੈਗੀਆਂ, ਖੇਤੀ ਦੇ ਮਿਹਨਤੀ ਬੰਦੇ ਵੱਧ ਨੇ ਉਸ ਏਰੀਏ ਦੇ। ਉਹ ਭਾਈ ਇੱਕ ਫਸਲ ਦੀ ਬਜਾਏ ਤਿੰਨ ਤਿੰਨ ਕੱਢਦੇ ਨੇ। ਆ ਸਾਡੀ ਜਿਹੜੀ ਬਠਿੰਡੇ ਵਾਲੀ ਬੈਲਟ ਆ, ਅਸੀਂ ਤਾਂ ਦੋ ਚੀਜ਼ਾਂ ਦੇ ਮਗਰ ਪਏ ਆ, ਜਾਂ ਤਾਂ ਪਾਣੀ ਮੁਕਾਉਣ ਦੇ ਮਗਰ ਪਏ ਆ, ਝੋਨੇ ਦਾ ਪਾਣੀ ਵੀ ਆਪਾਂ ਧਰਤੀ ਚੋਂ ਕੱਢ ਕੱਢ ਕੇ ਸਿੱਟ ਦਈਏ ਬਸ ਝੋਨਾ। ਝੋਨੇ ਦਾ ਐਤਕੀ ਇੰਨਾ ਬੁਰਾ ਹਾਲ ਹੋਇਆ, ਸੈਲਰ ਵਾਲਿਆਂ ਨੇ ਚੱਕਿਆ ਨਹੀਂ। ਹੁਣ ਆਪਾਂ ਕਣਕ ਵੱਢ ਕੇ ਹਟੇ ਨਹੀਂ ਤੇ ਆਪਾਂ ਝੋਨੇ ਦੀ ਫੇਰ ਤਿਆਰੀ ਕਰ ਲਈ। ਆਪਾਂ ਤਿਆਰੀ ਕਰਨੀ ਆ ਤਾਂ ਕਿਸੇ ਹੋਰ ਹੋਰ ਫਸਲ ਦੀ ਕਰ ਲਈਏ, ਆਪਾਂ ਨੂੰ ਇੱਕ ਸਾਲ ਦਿੱਕਤ ਆਊਗੀ ਨਹੀਂ। ਆਪਾਂ ਤਾਂ ਬਸ ਝੋਨਾ ਹੀ ਲਾਉਣਾ, ਝੋਨਾ ਤੇ ਕਣਕ ਹੀ ਲਾਉਣਾ, ਹੋਰ ਤਾਂ ਆਪਾਂ ਤੀਜੀ ਚੀਜ਼ ਤਾਂ ਆਪਾਂ ਲਾਉਣੀ ਹੀ ਨਹੀਂ ਗੀ। ਇਹ ਆਪਾਂ ਜ਼ਰੂਰ ਇਸ ਦੇ ਵਾਸਤੇ ਅੱਗੇ, ਜਿਵੇਂ ਕਿ ਐਤਕੀ ਵੀਡੀਓ ਵੇਖਦਾ ਰਹਿੰਦਾ ਇੱਕ, ਮੈਂ ਆਪਣੇ ਕਿਸਾਨ ਭਰਾਵਾਂ ਨੂੰ ਆਪਦੀ ਸੋਚ ਮੁਤਾਬਕ, ਆਪਦੀ ਉਮਰ ਮੁਤਾਬਕ, ਆਪਦੇ ਤਜਰਬੇ ਮੁਤਾਬਕ ਸਵਾਲ ਇੱਕ ਸਵਾਲ ਪਿਆਰ ਭਰਾ ਤੁਹਾਡੇ ਦੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ। ਜਿਵੇਂ ਕਿ ਆਪਾਂ ਨੂੰ ਝੋਨੇ ਦੀ ਦਿੱਕਤ ਆਉਂਦੀ ਆ, ਸਾਰਿਆਂ ਨਾਲੋਂ ਦਿੱਕਤ ਤਾਂ ਵੱਡੀ ਇਹ ਆ ਰਹੀ ਆ ਭਾਈ ਪਰਾਲੀ ਦੇ ਉੱਤੇ ਸਾੜਨ ਦੇ ਉੱਤੇ। ਜ਼ਿਮੀਂਦਾਰ ਕਰੇ ਕੀ? ਵੇਖੋ, ਮੈਂ ਵੀ ਇੱਕ ਛੋਟਾ ਕਿਸਾਨ ਆ, ਦਸ ਬਾਰਾਂ ਕਿੱਲੇ ਮੇਰੇ ਕੋਲ ਵੀ ਪੈਲੀ ਆ, ਮੇਰੀ ਵੀ ਪੈਲੀ ਠੇਕੇ ਦੇ ਉੱਤੇ ਦਿੱਤੀ ਵੀ ਆ। ਕੀ ਪਰਚੇ ਵੀ ਜਿਵੇਂ ਇਹਦੇ ਤੇ ਉੱਤੇ ਦਿੱਕਤਾਂ ਆ ਰਹੀਆਂ ਹੈਗੀਆਂ ਆਪਾਂ ਨੂੰ, ਇਹਨਾਂ ਨੇ ਪਰੇਸ਼ਾਨ ਕਰਦੇ ਆਪਣੀ ਵੇਚਣ ਦੇ ਉੱਤੇ ਪਰੇਸ਼ਾਨ ਕਰ ਰਹੇ ਆ। ਹੌਲੀ ਹੌਲੀ ਆਪਣਾ ਜਿਹੜੀ ਝੋਨੇ ਦੀ ਫਸਲ ਆ, ਇਹਨਾਂ ਨੇ ਇੱਕ ਦਿਨ ਬੰਦ ਕਰਨੀ ਆ, ਕਰਨੀ ਕਰਨੀ ਹੀ ਆ। ਇਹਨਾਂ ਨੇ ਆਪਾਂ ਨੂੰ ਇਸ ਤਰ੍ਹਾਂ ਦੇ ਖਿਆਲ ਦੇ ਵਿੱਚ ਪਾ ਕੇ, ਪਰੇਸ਼ਾਨ ਕਰਕੇ ਵੱਡੀਆਂ ਫਾਰਮਾਂ ਨੇ ਇਹਨਾਂ ਨੇ ਝੋਨੇ ਦੀ ਆਪਣੀ ਪੈਦਾਵਾਰ ਬੰਦ ਕਰਨੀ ਆ। ਆਪਾਂ ਕੀ ਕਰੀਏ? ਰੀਤੀ ਰਿਵਾਜੀ ਜਿਹੜਾ ਛੱਡ ਕੇ ਝੋਨਾ ਆਪਾਂ ਹੋਰ ਫਸਲਾਂ ਦੇ ਉੱਤੇ ਜਾਈਏ। ਜਿਵੇਂ ਕਿ ਕਈ ਵੀਰਾਂ ਨੇ ਐਤਕੀ ਕਣਕ ਨੂੰ ਛੱਡ ਕੇ ਸਰ੍ਹੋਂ ਦੀ ਫਸਲ ਲਾਈ ਔਰ ਸਰ੍ਹੋਂ ਦਾ ਝਾੜ ਵੀ ਬਹੁਤ ਸੋਹਣਾ ਹੋਇਆ ਤੇ ਕੁਐਨ ਨੇ ਕੱਢਤਾ। ਜਿਵੇਂ ਕਿ ਝੋਨੇ ਨੂੰ ਛੱਡ ਕੇ ਆਪਾਂ ਹੋਰ ਟਰਾਈ ਕਰੀਏ, ਇੱਕ ਕਿੱਲਾ ਟਰਾਈ ਕਰੀਏ, ਦੋ ਕਿੱਲੇ ਟਰਾਈ ਕਰੀਏ, ਇਵੇਂ ਜਿਵੇਂ ਆਪਾਂ ਉਹਦੇ 'ਚ ਉਸ ਫਸਲ ਦੇ ਉੱਤੇ ਆਈਏ ਤੇ ਜਾਂ ਕੇ ਆਪਣਾ ਪਾਣੀ ਵੀ ਧਰਤੀ ਦਾ ਬਚੇ ਤੇ ਸਰੋਤਾ ਵੀ ਪਾਣੀ ਦਾ ਆਪਣਾ ਬਚਾ ਸਕਦੇ ਹਾਂ। ਅਗਰ ਆਪਣੇ ਉਪਰਾਲੇ ਨਾਲ ਆਪਣੇ ਜ਼ਿਮੀਂਦਾਰ ਦੇ ਧਰਤੀ ਮਾਂ ਦਾ ਪਾਣੀ ਆਪਾਂ ਬਚਾ ਸਕਦੇ ਹਾਂ, ਜੇ ਆਪਾਂ ਝੋਨੇ ਦੇ ਤੋਂ ਆਪਾਂ ਬਾਹਰ ਨਿਕਲ ਗਏ, ਬਾਹਰ ਨਿਕਲਾਂਗੇ ਤਾਂ ਜ਼ਰੂਰ ਆਪਾਂ ਇਸ ਤਰ੍ਹਾਂ ਦਾ ਕਰ ਲਾਂਗੇ। ਜਿਵੇਂ ਕਿ ਪਕਾਵੀਂ ਮੱਕੀ ਹੈਗੀ, ਹੁਣ ਮੱਕੀ ਆਪਾਂ ਕੀ ਕਰਦੇ ਹਾਂ? ਇਕੱਲੀ ਅਚਾਰ ਵਾਸਤੇ ਹੀ ਬਣਾਉਂਦੇ ਹਾਂ, ਬੀਜਦੇ ਹਾਂ, ਉਦੋਂ ਬਾਅਦ ਵੱਢ ਕੇ ਆਪਾਂ ਝੋਨਾ ਫੇਰ ਲਾ ਦਿੰਦੇ ਹਾਂ। ਮੱਕੀ ਦੀਆਂ ਫਸਲਾਂ ਆਪਾਂ ਦੋ ਲੈ ਸਕਦੇ ਹਾਂ। ਜਗਦੇਵ ਸਿੰਘ ਆਪਣਾ ਸਿਵੀਆਂ ਪਿੰਡ ਤੋਂ ਆ ਮੇਰਾ ਵੀਰ, ਉਹ ਦੋ ਦੋ ਵਾਰੀ ਮੱਕੀ ਵੱਢ ਕੇ ਆਪਦੀ ਸ਼ਹਿਰ ਲੈ ਜਾਂਦਾ ਹੈਗਾ ਤੇ ਉਹ ਝੋਨਾ ਬੀਜਦਾ ਹੀ ਨਹੀਂਗਾ, ਪੰਜ ਪੰਜ ਛੇ ਛੇ ਕਿੱਲੇ ਬੀਜਦਾ ਨੀਰੇ ਦੇ ਉੱਤੇ। ਔਰ ਨੀਰੇ ਦੇ ਉੱਤੇ ਜਿਵੇਂ ਆਪਾਂ ਆ ਗਏ, ਜਿਸ ਭਰਾ ਹਿੰਮਤ ਕਰ ਸਕਦਾ, ਟਰੈਕਟਰ ਉਹਦਾ ਆਪਦਾ ਹੈਗਾ, ਤਾਂ ਉਹ ਇਹ ਝੋਨੇ ਤੋਂ ਬਾਹਰ ਨਿਕਲ ਸਕਦਾ। ਮੈਂ ਤੁਹਾਨੂੰ ਇਹ ਅੱਜ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਸੁਝਾਅ ਦਿੱਤਾ ਵੀ ਆਪਾਂ ਜਿਵੇਂ ਕਿ ਇਸ ਨੂੰ ਛੱਡ ਕੇ, ਜਿਵੇਂ ਕਿ ਆਪਾਂ ਹਲਦੀ ਆ ਗਈ, ਹਲਦੀ ਦੀ ਫਸਲ ਤੇ ਆਪਾਂ ਆ ਜਾਈਏ।
ਹਲਦੀ ਲਾ ਲਈਏ। ਹਲਦੀ ਇੱਕ ਸਾਲ ਦੀ ਫਸਲ ਆ ਗਈ। ਆਪਾਂ ਇੱਕ ਕਿੱਲਾ ਜ਼ਰੂਰ ਟਰਾਈ ਕਰੀਏ, ਆਪਾਂ ਝੋਨੇ ਨੂੰ ਛੱਡ ਕੇ ਤੇ ਹਲਦੀ ਵਗੈਰਾ ਆਪਾਂ ਬੀਜਣੀ ਸ਼ੁਰੂ ਕਰੀਏ। ਇਹਦੇ ਵਿੱਚ ਮੁਨਾਫਾ ਬਹੁਤ ਜ਼ਿਆਦਾ ਹੈ। ਅਗਰ ਤੁਸੀਂ ਇੱਕ ਵਾਰੀ ਹਲਦੀ ਲਾਉਣ ਲੱਗ ਗਏ, ਤੁਸੀਂ ਕਾਰਖਾਨਾ ਘਰੇ ਲਾ ਲੈਣਾ, ਮੈਂ ਤੁਹਾਨੂੰ ਗਰੰਟੀ ਦਿੰਦਾ ਹੈਗਾ। ਤੁਸੀਂ ਇਹ ਚੀਜ਼ ਦੀ, ਇਹਦੀ ਮੰਗ ਬਹੁਤ ਜ਼ਿਆਦਾ ਮੰਗ ਆ ਪਿਓਰ ਚੀਜ਼ ਦੀ, ਔਰ ਪਿਓਰ ਚੀਜ਼ ਤੁਸੀਂ ਆਪ ਕਹਿ ਕੇ ਵੇਚੋਗੇ। ਜਿਵੇਂ ਕਿ ਪਿਓਰ ਚੀਜ਼ ਆਪਾਂ ਵੇਚਦੇ ਆਂਗੇ ਤਾਂ ਅਗਲਾ, ਜਿਵੇਂ ਹੁਣ ਕਣਕ ਆਪਾਂ ਕਹਿ ਦਿੰਦੇ ਆ ਵੀ ਬਿਨਾਂ ਰੇਹ ਸਪਰੇਅ ਤੋਂ ਆਗੀ ਕਣਕ, ਉਹ ਉਹ ਵੀਰ ਦੇ ਘਰੋਂ ਹੀ ਕਣਕ ਚਲੀ ਜਾਂਦੀ ਹੈਗੀ, ਉਹ ਮੰਡੀ ਨਹੀਂ ਭਾਈ ਲੈ ਕੇ ਜਾਂਦਾ ਗਾ ਬਿਨਾਂ ਰੇਹ ਸਪਰੇਅ ਤੋਂ। ਜਿਹੜੀਆਂ ਇਹਦੇ ਵਿੱਚ ਕੋਈ ਰੇਹ ਸਪਰੇਅ ਨਹੀਂ, ਕੋਈ ਤੁਹਾਡਾ ਖਰਚਾ ਨਹੀਂ, ਕੋਈ ਤੁਹਾਡੇ ਟਰੈਕਟਰ ਦੀ ਮਿਹਨਤ ਨਹੀਂ। ਇੱਕ ਵਾਰੀ ਲਾਉਣ ਦੀ ਜ਼ਰੂਰ ਮਿਹਨਤ ਆ ਗਾ। ਜੇ ਅਗਰ ਤੁਸੀਂ ਪੱਠੇ ਆਗੇ, ਤੁਸੀਂ ਉਦੋਂ ਪਰਾਲੀ ਚੱਕੋ ਤੇ ਪਰਾਲੀ ਚੱਕ ਕੇ ਇਹਦੇ ਉੱਤੇ ਪਾ ਦਿਓ, ਇਹਦੇ ਵਿੱਚ ਪੱਠੇ ਨਹੀਂ ਹੁੰਦੇਗੇ, ਪੱਠੇ ਮਾਰਨ ਦੀ ਲੋੜ ਹੀ ਨਹੀਂ ਪੈਂਦੀ। ਉਦੋਂ ਨੂੰ ਜਦੋਂ ਨੂੰ ਤੁਸੀਂ ਇਹਨੂੰ ਪੱਟਣੀ ਆ, ਉਦੋਂ ਨੂੰ ਇਹ ਗਲ ਜੂਗੀ, ਪਰਾਲੀ ਗਲ ਜਾਂਦੀ ਆ ਤੇ ਤੁਸੀਂ ਹਲਦੀ ਪੱਟ ਕੇ ਦੋ ਮਹੀਨੇ ਨੂੰ ਮਹੀਨੇ ਦੇ ਉੱਤੇ ਤੁਸੀਂ ਸਬਜ਼ੀ ਵਾਲੇ ਨੂੰ ਵੀ ਦੇ ਸਕਦੇ ਹੋ, ਤੇ ਫਿਰ ਫਿਰ ਤੁਸੀਂ ਭਾਈ ਮੁੜ ਕੇ ਦੁਬਾਰੇ ਫਿਰ ਹਲਦੀ ਲਾ ਲਓ। ਇਹ ਝੋਨੇ ਦੀਆਂ ਰਵਾਇਤੀ ਆਪਾਂ ਛੱਡ ਕੇ ਝੋਨੇ ਦੇ ਮਗਰ ਆਪਾਂ ਨਾ ਪਈਏ। ਮੇਰੀ ਹੱਥ ਬੰਨ੍ਹ ਕੇ ਆਪਣੇ ਕਿਸਾਨ ਭਰਾਵਾਂ ਨੂੰ, ਝੋਨੇ ਦਾ ਬਦਲਾਅ ਲਿਆਉਣ ਵਾਸਤੇ ਜਿਹੜੀ ਵੀ ਚੀਜ਼ ਤੁਹਾਨੂੰ ਚੰਗੀ ਲੱਗਦੀ ਆ, ਉਹ ਆਪਾਂ ਜ਼ਰੂਰ ਬੀਜੀਏ ਔਰ ਆਪਣੇ ਸਰੋਤਾ ਪਾਣੀ ਨੂੰ ਜ਼ਰੂਰ ਬਚਾਈਏ। ਔਰ ਪਾਣੀ ਦਾ ਭਾਈ ਆਪਾਂ ਨੂੰ ਜਿਵੇਂ ਹੁਣ ਵੀਹ ਤੋਂ ਪੱਚੀ ਰੁਪਏ ਲੀਟਰ ਬੋਤਲ ਮਿਲ ਰਹੀ ਆ, ਦੁੱਧ ਤੋਂ ਮਹਿੰਗੀ ਪਾਣੀ ਮਿਲ ਰਿਹਾ ਹੈ ਆਪਾਂ ਨੂੰ। ਇਹ ਪਾਣੀ ਬੋਤਲਾਂ ਬਚਾਉਣ ਵਾਸਤੇ ਆਪਾਂ ਨੂੰ ਖੁਦ ਉਪਰਾਲਾ ਕਰਨਾ ਪਊਗਾ, ਫੇਰ ਆਪਣਾ ਪਾਣੀ ਬਚੂਗਾ।